ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਜਿਹੜਾ ਪਿਛਲੀ ਵਾਰ ਚਰਚਾ ਦਾ ਵਿਸ਼ਾ ਬਣਿਆ ਮਕਰੋੜ ਸਾਹਿਬ ਦਾ ਘੱਗਰ ਦਾ ਜਿਹੜਾ ਬੰਨ੍ਹ ਸੀ ਟੁੱਟ ਗਿਆ ਸੀ, ਹਜ਼ਾਰਾਂ ਏਕੜ ਜ਼ਮੀਨ ਤਬਾਹ ਹੋ ਗਈ ਸੀ। ਉਸ ਏਰੀਏ ਵਿੱਚ ਮਕਰੋੜ ਸਾਹਿਬ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਵਿੱਚ ਖੜ੍ਹੇ ਹਾਂ, ਜਿੱਥੇ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਦਰਸ਼ਨ ਕਰਾਉਣ ਗੁਰਦੁਆਰਾ ਸਾਹਿਬ ਦੇ। ਇੱਥੇ ਅੱਜ ਸੀਐਮ ਪਹੁੰਚ ਕੇ ਮੌਕੇ ਦਾ ਜਾਇਜ਼ਾ ਲੈਣਗੇ, ਕੀ ਆਰਡਰ ਕਰਦੇ ਨੇ ਅਫਸਰਾਂ ਨੂੰ, ਕਿਉਂਕਿ ਅੱਜ ਦੇਖਣ ਵਿੱਚ ਆਇਆ ਕਿ ਅੱਜ ਪਹਿਲਾ ਦਿਨ ਆ ਜਿੱਥੇ ਆ ਕੇ ਅਫਸਰ ਸਾਹਿਬਾਨ ਵੀ ਪਹੁੰਚੇ ਨੇ ਤੇ ਜੇਸੀਬੀਆਂ ਵੀ ਪਹੁੰਚੀਆਂ ਨੇ। ਹੱਲ ਹੁੰਦਾ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੂਗਾ, ਪਰ ਇਹ ਪਹਿਲੀ ਵਾਰ ਹੋਇਆ 70 ਸਾਲਾਂ ਦੇ ਵਿੱਚ ਵੀ ਸੀਐਮ ਹੜ੍ਹਾਂ ਤੋਂ ਪਹਿਲਾਂ ਜਾਇਜ਼ਾ ਲਾਉਣ ਆਏ ਹੋਣ। ਪਰ ਦੇਖਦੇ ਹਾਂ ਹੱਲ ਹੁੰਦਾ ਜਾਂ ਇਹ ਇੱਦਾਂ ਹੀ ਗੇੜਾ ਮਾਰ ਕੇ ਵਾਪਸ ਆਉਂਦੇ ਨੇ।
ਬਿਆਨ ਆਉਂਦਾ ਸਰਕਾਰ ਵੱਲੋਂ ਕਿ ਬੱਕਰੀਆਂ, ਮੁਰਗੀਆਂ ਤੇ ਹਰ ਇੱਕ ਨੂੰ ਮੁਆਵਜ਼ਾ ਮਿਲੂ। ਕਿੰਨਾ ਕੁ ਮੁਆਵਜ਼ਾ ਮਿਲਿਆ, ਕਿੰਨੇ ਲੋਕਾਂ ਨੂੰ ਮਿਲਿਆ?
ਸਿਰਫ ਇੱਥੇ 5 ਏਕੜ ਪ੍ਰਤੀ ਜਿਹੜੇ ਜਿਹੜੇ ਜ਼ਿਮੀਂਦਾਰ ਸੀ, ਜਿਹਦੇ ਕੋਲ 10 ਕਿੱਲੇ ਨੇ, ਭਾਵੇਂ 15 ਮਰ ਗਏ, ਉਹ 5 ਏਕੜ ਦਾ ਉਹ 77 7800 ਰੁਪਇਆ ਮਿਲਿਆ ਸੀ। ਉਸ ਤੋਂ ਬਾਅਦ ਕੁਛ ਨਹੀਂ ਸੀ ਮਿਲਿਆ। ਉਹ ਵੀ ਬਹੁਤ ਲੇਟ ਜਾ ਕੇ ਮਿਲਿਆ ਸੀ।
ਉਹ
ਉਹ ਵੀ ਸੈਂਟਰ ਬਹੁਤ ਔਖਾ, ਉਹ ਵੀ ਸੈਂਟਰ ਵਾਲਾ ਪੈਸੇ ਹੀ ਮਿਲਿਆ ਸੀ, ਪੰਜਾਬ ਵਾਲਾ ਤੇ ਉਹ ਜਿਹੜੇ ਉਹ ਸੈਂਟਰ ਭੇਜਦਾ ਉਹ ਹੀ ਮਿਲਿਆ ਸੀ, ਬਹੁਤ ਲੇਟ ਮਿਲਿਆ ਸੀ ਉਹ ਵੀ।
ਭਾਜੀ, ਤੁਹਾਡਾ ਪਿੰਡ ਕਿਹੜਾ ਹੈ?
ਪਿੰਡ ਕਾਨਗੜ੍ਹ ਜੀ।
ਇਹ ਕਦ ਤੋਂ ਚੱਲ ਰਿਹਾ ਕੰਮ?
ਹਾਂਜੀ।
ਕਦ ਤੋਂ ਚੱਲਿਆ ਇਹ ਕੰਮ, ਜਿਹੜਾ ਮਿੱਟੀ ਪਵਾਉਣ ਦਾ ਕੰਮ? ਕਦ ਹੈ?
ਇਹ ਅੱਜ ਤੋਂ ਚੱਲਿਆ ਜੀ। ਅੱਜ ਤੋਂ ਜੀ।
ਅੱਜ ਤੋਂ ਹੀ ਚੱਲਿਆ?
ਹਾਂਜੀ।
ਕੀ ਅੱਜ ਕਿਉਂ ਚਲਾਇਆ ਗਿਆ ਕੰਮ ਇਹ?
ਹਾਂਜੀ।
ਅੱਜ ਕਿਉਂ ਚੱਲਿਆ, ਮਤਲਬ ਕਿ ਆਉਣਾ ਇੱਥੇ ਕਿਸੇ ਨੇ?
ਹਾਂਜੀ, ਮੰਤਰੀ ਸਾਹਿਬ ਨੇ ਆਉਣਾ ਜੀ।
ਕਿਹਨੇ, Bhagwant Mann ਨੇ?
ਭਗਵੰਤ ਮਾਨ ਜੀ।
ਇਸ ਤੋਂ ਪਹਿਲਾਂ ਬਿਲਕੁਲ ਨਹੀਂ ਸੀ ਚੱਲ ਹੋਇਆ ਕੰਮ ਰਿਪੇਅਰ ਇੱਥੇ?
ਅੱਜ ਤੋਂ ਪਹਿਲਾਂ ਨਹੀਂ ਹੋਇਆ।
ਇਹ ਅੱਜ ਜਿਹੜਾ ਇੱਥੇ ਕੰਮ ਚੱਲਿਆ, ਅੱਜ ਹੀ ਚੱਲਿਆ ਕਿ ਪਹਿਲਾਂ ਵੀ ਚੱਲਿਆ?
ਨਾ, ਪਹਿਲਾਂ ਚੱਲੇ ਇੱਕ ਦਿਨ।
ਇੱਕ ਦਿਨ ਚੱਲਿਆ ਪਹਿਲਾਂ?
ਹਾਂ।
ਅੱਜ
ਅੱਜ ਉਹ ਵੀ ਸਾਨੂੰ ਖੜੇ ਪੈਰ ਫੋਨ ਕਰਿਆ ਵੀ ਅਸੀਂ ਆ ਗਏ ਵੇ।
ਹਾਂ। ਕਿਹਨੇ ਕਿਹਨੇ ਆਉਣਾ ਅੱਜ ਇੱਥੇ?
ਉਹ ਉਹਨੇ ਜੀ ਸੱਚੀ ਨੇ।
ਮੁੱਖ ਮੰਤਰੀ ਸਾਹਿਬ ਵੀ ਆ ਰਹੇ ਨੇ?
ਹਾਂ, ਆ ਰਹੇ ਨੇ, ਹਾਂ।
ਉਹਦੇ ਕਰਕੇ ਚੱਲ ਰਿਹਾ ਕੰਮ?
ਹਾਂ, ਉਹਦੇ ਕਰਕੇ ਜੀ।
ਕੀ ਜਿਵੇਂ ਪਹਿਲਾਂ ਕੋਈ ਤਿਆਰੀ ਕੀਤੀ ਹੈ ਪਾਣੀ ਤੋਂ ਬਚਣ ਦੀ?
ਨਾ।
ਹਾਂ।
ਹੁਣ ਵੀ ਤਿਆਰੀ ਹੋਈ ਆ, ਖੜੇ ਪੈ ਅੱਜ।
ਖੜੇ ਪੈਰੇ ਤਿਆਰੀ ਹੈ?
ਹਾਂ, ਅਸੀਂ ਨਾਲਾ ਕੱਢਣੇ ਪਿੰਡ ਬਾਹਰ ਪਿੰਡ ਦੇ।
ਹਾਂ ਹਾਂ।
ਉਸ ਫੋਨ ਕਰਕੇ ਕਿਹਾ ਇੱਥੇ ਆ ਜਾਓ ਵੀ ਸਾਰੇ ਜਣੇ।
ਤੇ ਤੁਸੀਂ ਕਿਹੜੇ ਮਹਿਕਮੇ 'ਚ ਕੰਮ ਕਰਦੇ ਹੋ?
ਅਸੀਂ ਆ ਨਰੇਗੇ ਚ।
ਨਰੇਗੇ 'ਚ। ਸਾਰੇ ਨਰੇਗਾ ਵਾਲੇ ਅੱਜ ਹੀ ਬੁਲਾਇਆ ਤੁਹਾਨੂੰ?
ਹਾਂ।
ਪਹਿਲਾਂ ਕਦੇ ਵੀ ਇੱਥੇ ਕੰਮ ਨਹੀਂ?
ਪਹਿਲਾਂ ਨਹੀਂ। ਤੇ ਪਰਸੋਂ ਹੀ ਅਸੀਂ ਪਰਸੋਂ ਥੋੜੇ ਥੈਲੇ ਭਰ ਕੇ ਬਾਗੇ ਦੇ 12 ਵਜੇ ਤੱਕ। ਫਿਰ ਅਸੀਂ ਫੇਰ ਛੁੱਟੀ ਕਰਤੀ ਸਾਡੀ।
ਕੀ ਨਾਮ ਕੀ ਹੈ ਤੁਹਾਡਾ?
ਬਲਦੇਵ ਸਿੰਘ।
ਬਲਦੇਵ ਸਿੰਘ, ਕਿਹੜੇ ਪਿੰਡ ਤੋਂ ਤੁਸੀਂ?
ਫੂਲ ਦਾ।
ਅੱਛਾ, ਨਾਲੇ ਪੈਂਦਾ ਹੈ?
ਹਾਂ, ਨਾਲ ਹੀ।
ਓਕੇ। ਜਾਣੀ ਇਹਦੀ ਕੋਈ ਸਫਾਈ ਵਗੈਰਾ, ਕੰਢੇ ਕੰਢੇ ਕਿੰਨੇ ਕੁ ਮਜ਼ਬੂਤ ਨੇ? ਕਹਿੰਦੇ ਕੰਢੇ ਬਹੁਤ ਮਜ਼ਬੂਤ ਕਰਤੇ ਪਹਿਲਾਂ ਨਾਲੋਂ।
ਨਾ, ਕੰਡੇ ਦਾ ਪਰਾਂ ਪਰਾਂ ਹੋ ਗਿਆ ਜੀ, ਇੱਥੇ ਤੱਕ ਦਾ ਸਾਰਾ ਸਾਰ ਪਿਆ ਆਪਣਾ ਏਰੀਆ।
ਇਹ ਅਜੇ ਸਾਰਾ ਏਰੀਆ ਪਿਆ।
ਉਹ ਸਾਡੇ ਬੇੜੀਆਂ ਨਾ ਪਹਿਲਾਂ ਨੱਕਾ ਟੁੱਟ ਗਿਆ ਜੀ। ਉਹ ਬੀਜ ਦਾ ਪੂਰਾ 10 ਲੱਖ ਸਮਾਰਿਆ ਹੋਇਆ ਸਾਡਾ।
ਉਹ ਤੁਸੀਂ ਸਮਾਰਿਆ ਕਿ ਸਰਕਾਰ ਨੇ?
ਅਸੀਂ ਸਮਾਰਿਆ ਜੀ।
ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫਗਵਾੜਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।